ਪਰਾਂ ਹੋ ਜਾ। ਕਿੰਨੇ ਦਿਨ ਹੋ ਗਏ ਤੇ ਸਟੈਂਡਰਡ ਤੇ ਤਾਂ ਬਲੌਗ ਹੀ ਨਹੀਂ ਦਾ ਪਿਆ ਕੰਬਾਈਨ ਤੇ। ਹਾਂ। ਤੇਰਾ ਸਰੀਰ ਠੀਕ ਆ ਹੁਣ? ਹਾਂ। ਚੜ੍ਹਦੀ ਕਲਾ। ਮਹਾ ਹੁਣ ਤੱਕ ਉਹ ਵੀ ਲੱਗੇ ਤੇ ਫੋਨ ਆਉਣ ਵੀ ਬਾਈ ਦੂਜੀਆਂ ਕੰਬਾਈਨਾਂ ਵੀ ਦਿਖਾ ਦਿਓ, ਦਸ਼ਮੇਸ਼ ਤੇ ਦਿਖਾਈ ਜਾਂਦਾ ਦਸ਼ਮੇਸ਼ ਤੇ। ਮਹਾ ਚੱਲ ਅੱਜ ਇਹਦੇ ਪਰੇ ਬਣਾਉਂਦੇ ਆ ਬਲੌਗ ਆਪਾਂ। ਭਰ ਭਰ ਕੇ ਆਉਣ ਦਾ ਟੈਂਕ। ਹਾਂ, ਟੈਂਕਾਂ ਦਾ ਆਈਡੀਆ ਲੱਗ ਰਿਹਾ ਵੀ ਕਿੰਨੇ ਟੈਂਕ ਪੈ ਗਏ। ਲਓ ਜੀ ਮਿੱਤਰੋ, ਚਾਰਲੀ ਵਾਲਿਆਂ ਦੇ ਪਹੁੰਚੇ ਜੀ। ਸੋ ਬੜਾ ਨਾਮ ਹੈ ਇਹਨਾਂ ਦਾ ਵੀ ਸਪਰੇਅ ਪੰਪ ਵਾਲਿਆਂ 'ਚ ਹਨਾ, ਵੀ ਬੂਮ ਸਪਰੇਅਰ ਤੇ ਦੂਜੇ ਆਪਣੇ ਜਿਹੜੇ ਸਪਰੇਅ ਵਾਲੇ ਪੰਪ ਛੋਟੇ, ਜਿਵੇਂ ਆਪਣੇ ਕੋਲੇ 1500 ਲੀਟਰ ਵਾਲਾ। ਸੋ ਅੱਜ ਆਏ ਸੀ ਗੰਨ ਦੀ ਰਿਪੇਅਰ ਕਰਾਉਣ ਵਾਸਤੇ। ਇਹਨੂੰ ਕਾਫੀ ਟਾਈਮ ਹੋ ਗਿਆ। ਵੈਸੇ ਚੀਜ਼ ਦੀ ਲਾਈਫ ਤਾਂ ਚੰਗੀ ਹੈ, ਪਰ ਲਾਈਫ ਦੇ ਨਾਲ ਨਾਲ ਥੋੜੀ ਹਰਾਸਮੈਂਟ ਹੋਈ ਹੈ ਅੱਜ। ਹਰਾਸਮੈਂਟ ਇਹ ਚੀਜ਼ ਦੀ ਵੀ ਤਕਰੀਬਨ 3.5 ਘੰਟਿਆਂ ਦੇ ਵਿੱਚ ਗੰਨ ਦੀ ਰਿਪੇਅਰ ਹੋਈ ਹੈ, ਵੀ ਮਤਲਬ ਸਰਵਿਸ ਇੰਨੀ ਕੁ ਜ਼ਿਆਦਾ ਢਿੱਲੀ ਹੈ। ਅੱਜ ਬੈਠੇ ਦੁਖੀ ਹੋ ਗਏ ਇੱਥੇ। ਮਾ ਵੀ ਇੱਕ ਤਾਂ ਆਏ ਵੀ ਦੂਰ ਹੈ, ਨਾ ਇਹਦਾ ਸਮਾਨ ਲੋਕਲ ਮਿਲਦਾ, ਚਾਹੇ ਕੰਪਰੈਸਰ ਦਾ ਸਮਾਨ ਲੈਣਾ ਆਪਾਂ ਨੇ, ਉਹ ਵੀ ਆਪਾਂ ਨੂੰ ਲੋਕਲ ਨਹੀਂ ਮਿਲਦਾ, ਸਿੱਧਾ ਲੁਧਿਆਣੇ ਹੀ ਆਉਣਾ ਪਊਗਾ ਜਿੱਥੇ ਆਪਾਂ ਨੇ ਕੰਮ ਕਰਾਉਣਾ, ਜਿੱਥੋਂ ਇਹ ਬਣਦਾ ਇਹ ਚਾਰਲੀ ਵਾਲਿਆਂ ਦਾ। ਅਸੀਂ ਜੇ ਦੂਸਰੇ ਪੰਪਾਂ ਦੀ ਗੰਨ ਲੈਣੀ ਹੁੰਦੀ ਆ, ਉਹ ਤਕਰੀਬਨ 3000 ਦੀ ਨਵੀਂ ਮਿਲ ਜਾਂਦੀ ਹੈ। ਇਹਦੀ ਜਿਹੜੀ ਕੋਸਟ ਹੈ ਇਕੱਲੀ ਗੰਨ ਦੀ 11,000 ਰੁਪਏ ਕੋਸਟ ਹੈ ਸਿਰਫ ਆ ਇੰਨੇ ਕੁ ਧਾਮ ਜਾਮ ਜੇ ਦੀ। ਇੱਥੋਂ ਅਸੀਂ ਸਾਰਾ ਨਵਾਂ ਪਵਾਤਾ ਆ, ਉਰੇ ਨੂੰ ਪਿਆ ਇੱਕ ਰਾਡ ਦਾ ਵਿੱਚ ਵਾਲਾ, 6000 ਦੇ ਪਿਸਟਨ ਪਾਏ ਤੇ ਅਸੀਂ ਪਿਛਲੀ ਵਾਰ। ਜਾਣੀ ਸਮਾਨ ਇੰਨਾ ਕੁ ਜ਼ਿਆਦਾ ਮਹਿੰਗਾ, ਪਰ ਚੀਜ਼ ਦੀ ਲਾਈਫ ਵੀ ਚੰਗੀ ਹੈ। ਪਰ ਜੇ ਥੋੜੀ ਜਿਹੀ ਇੱਕ ਗਲਤੀ ਨਾਲ ਚਲਾਈਏ ਫਿਰ ਇਹ ਉਹ ਬਹੁਤ ਕਰਦਾ, ਬ੍ਰੇਕ ਡਾਊਨ ਬਹੁਤ ਕਰਦਾ। ਬਾਕੀ ਅੱਜ ਜਾਣੀ ਸਟਾਰਟਿੰਗ 'ਚ ਮੈਂ ਤਾਂ ਦੱਸਿਆ ਭਾਈ ਸਰਵਿਸ ਬਾਹਲੀ ਢਿੱਲੀ ਹੈ। ਸੋ ਇਹ ਕੰਪਨੀ ਵਾਲਿਆਂ ਨੂੰ ਵੀ ਮਾੜਾ ਜਿਹਾ ਸੋਚਣਾ ਚਾਹੀਦਾ, ਕਿਉਂਕਿ ਬੰਦਾ ਹੁਣ ਮੰਨ ਲਓ ਮੈਂ 1 ਵਜੇ ਆ ਗਿਆ ਤਾਂ 1 ਤੋਂ 2 ਲੰਚ ਬ੍ਰੇਕ, ਹੁਣ ਮੈਂ ਇੰਨੀ ਦੂਰੋਂ ਆਇਆ, ਮੈਂ ਵੀ ਘੱਟੋ ਘੱਟ ਮੈਨੂੰ ਨਵੀਂ ਗੰਨ ਦਿਖਾ ਦਿਓ ਨਾ। ਸੋ ਐਵੇਂ ਹੋਣਾ ਨਹੀਂ ਚਾਹੀਦਾ। ਵੈਸੇ ਕੁਝ ਕੁ ਸਟਾਫ ਐਵੇਂ ਹੋਣਾ ਚਾਹੀਦਾ ਵੀ ਜਦੋਂ ਆਇਆ ਕਸਟਮਰ ਦੂਰ ਤੋਂ ਆਉਂਦਾ ਤਾਂ ਉਹਦੀ ਮਤਲਬ ਇਹ ਚੀਜ਼ ਦੀ ਪੁੱਛ ਪੂਰੀ ਹੋਣੀ ਚਾਹੀਦੀ ਹੈ, ਕਿਉਂਕਿ ਤੁਹਾਨੂੰ ਪਤਾ ਹੀ ਹੈ ਵੀ ਨਾ ਤਾਂ ਸਮਾਨ ਲੋਕਲ ਮਿਲਦਾ ਇਹਦਾ, ਉਹਦੇ ਕਰਕੇ ਅੱਜ ਥੋੜੇ ਹਰਾਸ ਹੋਏ ਆ। ਚਲੋ ਖੈਰ, ਬਾਕੀ ਹੁਣ ਜਾ ਕੇ ਫਿੱਟ ਫੁੱਟ ਕਰਾਂਗੇ। ਕੰਬਾਈਨਾਂ ਚੱਲਦੀਆਂ ਅੱਜ, ਸਪਰੇਅ ਦਾ ਕੰਮ ਡਿਲੇ ਆ ਹਲੇ ਥੋੜਾ ਬਹੁਤਾ ਰਹਿੰਦਾ, ਸੋ ਤਾਂ ਕਰਕੇ ਅੱਜ ਹੁਣ ਗੰਨ ਵੀ ਇਮੀਡੀਏਟਲੀ ਕਰਾਉਣੀ ਪਈ ਸਾਨੂੰ। ਇਹ ਕੱਲ ਥੋੜਾ ਗਿਆ ਵਾ ਤਾਂ ਮੰਗ ਮਾ ਉੱਥੇ ਥੋੜੀ ਜਿਹੀ ਇਹਦੀ ਤੁਹਾਨੂੰ ਪਤਾ ਹਲੇ ਕ੍ਰਾਸ ਰਹਿ ਗਿਆ, ਕ੍ਰਾਸ ਨਹੀਂ ਮਿਲਿਆ ਉਰੇ ਦੱਸ ਕੰਪਨੀ ਚੋਂ ਕ੍ਰਾਸ ਨਹੀਂ ਮਿਲਦਾ, ਪੂਰਾ ਸੈੱਟ ਹੀ ਦਿੰਦੇ ਅਸੀਂ ਕੰਪਲੀਟ ਕਹਿੰਦੇ।
ਅਜੇ ਕ੍ਰਾਸ ਰਹਿ ਗਿਆ। ਕਹਿੰਦਾ ਪੂਰਾ ਕੰਪਲੀਟ ਦਿੰਦੇ ਅਸੀਂ।
ਹੁਣ ਚਾਹੀਦਾ ਵਿੱਚ ਵਾਲਾ ਕ੍ਰਾਸ ਆ, ਉਹ ਆਪਾਂ ਬਾਹਰ ਮਾਰਕੀਟ ਤੋਂ ਲਵਾਂਗੇ। ਰਿੰਗ ਰੁੰਗ ਜੇ ਥੋੜੀ ਥੋੜੀ ਚੀਜ਼ਾਂ ਵੀ ਜਣੀ ਅਸੈਸਰੀ ਚ ਬਹੁਤ ਮਹਿੰਗੇ ਚਲੇ ਜਾਂਦੀਆਂ। 5-10 ਰੁਪਏ ਵਾਲਾ ਰਿੰਗ ਇੱਥੇ 50 ਦਾ ਹੋ ਜਾਂਦਾ, ਇੰਨਾ ਫਰਕ ਪੈ ਜਾਂਦਾ। ਚਲੋ ਬੈਠੋ ਫਿਰ।
ਬਾਹਰੋਂ ਮਿਲਦਾ ਹੈ ਨਹੀਂ।
ਹਾਂ, ਮੈਂ ਨਾ ਹਰੇਕ ਵਾਰ ਵੀਡੀਓ 'ਚ ਜ਼ਿਕਰ ਕਰਦਾ ਹੁੰਦਾ ਵੀ ਏਅਰਪੋਰਟ ਕੋਲ ਪਹੁੰਚ ਗਏ ਜੀ। ਏਅਰਪੋਰਟ ਕੋਲ ਅਸੀਂ ਰੇਹ ਪਾਉਣ ਆਏ ਆਂ, ਏਅਰਪੋਰਟ ਕੋਲ ਅੱਜ ਅਸੀਂ ਸਪਰੇਅ ਕਰਨ ਆਏ। ਸੋ ਭਾਈ ਠੇਕੇ ਨੂੰ ਕਹਿਣਾ ਹੁੰਦਾ ਮੈਂ, ਬਾਕੀ ਕਈ ਵੀਰ ਤਾਂ ਸਮਝ ਜਾਂਦੇ ਆ। ਮੈਨੂੰ ਕਿਹਾ ਵੀ ਹੈ ਕਈਆਂ ਨੇ, ਕਹਿੰਦੇ ਵੀ ਏਅਰਪੋਰਟ ਵਾਲੀ ਕਿਵੇਂ ਆ? ਮੈਂ ਕਿਹਾ ਠੀਕ ਹੈ, ਜ਼ਮੀਨ ਵਧੀਆ ਉਹ ਵੀ। ਤੇ ਅੱਜ ਹੁਣ ਤੁਹਾਨੂੰ ਝਾੜ ਦਿਖਾਉਣਾ 26 ਦਾ। ਅੱਜ ਆਪਣੇ ਸ਼ੁਰੂਆਤ ਕਰੀ ਹੈ ਜੀਰੀ ਦੀ, ਤੇ ਇਹ ਉਹ ਜੀਰੀ ਹੈ ਜਿਹੜੀ ਮਤਲਬ ਪੱਕੜ ਜੀ ਪਨੀਰੀ ਲੱਗ ਗਈ ਤੀ। ਤੇ ਕਿਵੇਂ ਝਾੜ ਝੁੜ ਉਹ ਆਪਾਂ ਦੇਖਦੇ ਹਾਂ। ਹੁਣ ਟਰਾਲੀ ਕੋਲ ਨੂੰ ਜਾ ਰਹੇ ਹਾਂ, ਗੰਨ ਸਮਰਾ ਲਏ ਅਸੀਂ, ਲੁਧਿਆਣੇ ਤੋਂ ਵਾਪਸੀ ਹੋ ਗਈ। ਮੈਂ ਚਾਚਾ ਜੀ ਗਏ ਵੇ ਤੇ ਅੱਜ। ਤੇ ਸਟੈਂਡਰਡ ਕੰਬਾਈਨ ਕੋਲੇ ਪਹੁੰਚੇ ਹਾਂ ਜੀ, ਸੋਨੀ ਫੋਰਮੈਨ। ਅੱਜ ਸੋਨੀ ਸਟੈਂਡਰਡ ਪਰ ਆ ਗਿਆ, ਹੁਣ ਦੂਜੀਆਂ ਖੜਾ ਕੇ ਅੱਜ ਹੁਣ ਇਹਦੇ ਪਰ ਆ ਗਿਆ। ਤਮੰਨਾ ਦੀ ਹੈ ਜੀ ਤਮੰਨਾ ਵੀ ਮੈਂ ਮਸ਼ੀਨ ਚਲਾਉਣੀ ਹੀ ਚਲਾਉਣੀ ਹੈ। ਇਹਦਾ ਜੀ ਨਹੀਂ ਲੱਗਦਾ। ਸਾਰੇ ਜਣੇ ਇਕੱਠੇ ਹੋ ਗਏ, ਦੂਜੀਆਂ ਖੜਾਏ ਮਸ਼ੀਨਾਂ, ਤੇ ਹੁਣ ਕੱਲ੍ਹ ਨੂੰ ਫੇਰ ਤਿੰਨੇ ਚੱਲਣੀਆਂ। ਤੋਂ ਕਰਾਉਂਦੇ ਆ ਗੱਲਬਾਤ, ਝਾੜ ਦੇਖਦੇ ਆ ਨਾਲੇ। ਲੱਗਦੀ ਹੌਲੀ ਜੀ ਆ ਜੀਰੀ। ਉਹ ਘੇਰਾ ਵੱਢੇ ਪਿੱਛੇ ਆ ਵੜਤਾ ਇੱਕ। ਡਿੰਪਾ ਚਾਚਾ ਦਲਵੀਰ ਸਿੰਘ। ਭਾਗਾ ਚਾਚਾ ਮੂੰਹ ਘੁਮਾ ਕੇ ਖੜ ਗਿਆ ਪਰਾਂ ਨੂੰ।
ਆਪਾਂ ਉਹ ਜੀਰੀ ਵੱਢ ਰਹੇ ਹਾਂ ਜਿਨ੍ਹਾਂ ਨੂੰ ਸਾਰਿਆਂ ਦੀ ਉਡੀਕ ਸੀ, ਏਅਰਪੋਰਟ ਦੇ ਕੋਲ।
ਉਹ ਮੈਂ ਦੱਸਤਾ ਏਅਰਪੋਰਟ।
ਏਅਰਪੋਰਟ ਉਹ ਸਾਹਮਣੇ ਆ।
ਫੇਰ ਭਾਈ ਉਹ ਜੀਰੀ ਤੀ ਮਾ ਜਿਹਦੇ ਚ
ਬਾਅਦ ਚੋਂ ਲਾਈ ਤੀ ਉਰੇ, ਅਸੀਂ ਨੇ ਬੰਦ ਕਰਿਆ ਤਾਂ ਉਰੇ ਤੋਂ ਸ਼ੁਰੂ ਕਰਿਆ ਕੰਮ।
ਉਰੇ ਸਾਨੂੰ ਉਮੀਦ ਟੁੱਟ ਗਈ ਤੀ ਇੱਕ ਵਾਰ ਤਾਂ।
ਲਾਈ ਸਭ ਤੋਂ ਬਾਅਦ ਚ, ਵੱਢੀ ਸਭ ਤੋਂ ਪਹਿਲਾਂ।
ਇੱਥੇ ਸਾਨੂੰ ਇਹ ਉਮੀਦ ਟੁੱਟ ਗਈ ਤੀ ਵੀ ਇੱਥੇ ਤੇ ਕੋਈ ਨਿਕਲੂਗਾ ਕਿ ਨਹੀਂ, ਇੱਕ ਇੱਕ ਬੱਲ ਕੱਢ ਕੇ ਪਹਿਲਾਂ ਹੀ ਖੜ ਗਈ ਤੀ। ਦੇਖੋ, ਸੁਣਦਾ ਨਹੀਂ ਉਹਨੇ। ਹੈਲੋ। ਆ ਘੇਰਾ ਵੱਢਿਆ ਗਿਆ ਇੱਕ, ਉਹ 4-5 ਕਨਾਲਾਂ ਉਹ ਵੱਢੀਆਂ ਗਈਆਂ, 4 ਕੁ ਕਨਾਲਾਂ। 1.5 ਕੁ ਕਿੱਲੇ ਤੋਂ ਉੱਪਰ ਵੱਢਿਆ ਗਿਆ ਜਾਣੀ। ਹੁਣ ਆਹ ਘੇਰਾ ਬੜਾ, ਮੈਂ ਚੱਲ ਤੂੰ ਦਾਣੇ ਕੱਢ ਜਾ ਪਹਿਲਾਂ। ਸੋਨੀ ਬਾਈ।
ਚਾਚਾ, ਇੱਕੇ ਟਰਾਲੀ ਭਰਨੀ ਅੱਜ ਨਾ? ਆਪਣੇ ਉਹ ਵੱਡੇ ਨਹੀਂ ਜਾਂਦੇ ਉੱਪਰ ਵਾਲੇ ਹਰੇ ਆ। ਉਪਰੀ ਜੀ ਤਾਂ ਨਹੀਂ ਲੱਗੀ?
ਟੋਕਾ ਤਾਂ ਸਵੇਰੇ ਕਰੂੰਗੇ ਕਹਿੰਦੇ ਉਹ ਤਾਂ ਫਿਰ।
ਥੋੜੀ ਤਾਂ ਲੱਗੀ ਹੋਣੀ ਕਟਰਵਾਰ ਤੋਂ।
ਹਾਂ।
ਵੀਰ ਜੀ, ਅੱਜ ਨੂੰ ਇੱਥੇ ਟੋਚਨ ਪਾਇਆ, ਅੱਗੇ ਨਾਲ ਝਰੀਟਾਂ ਪਾਤੀਆਂ।
ਹਾਂਜੀ, ਕਿੰਨੇ ਦਿਨ ਹੋ ਗਏ ਤੇ ਸਟੈਂਡਰਡ ਤੇ ਤਾਂ ਬਲੌਗ ਹੀ ਨਹੀਂ ਦਾ ਪਿਆ ਕਮੈਨ ਤੇ।
ਹਾਂ ਹਾਂ, ਵਧੀਆ।
ਤੇਰਾ ਸਰੀਰ ਠੀਕ ਆ ਹੁਣ? ਚੜ੍ਹਦੀ ਕਲਾ। ਮਹਾ ਹੁਣ ਤੱਕ ਉਹ ਵੀ ਲੱਗੇ ਤੇ ਫੋਨ ਆਉਣ ਵੀ ਬਾਈ ਦੂਜੀਆਂ ਕਮੈਨਾਂ ਵੀ ਦਿਖਾ ਦਿਓ, ਦਸ਼ਮੇਸ਼ ਤੇ ਦਿਖਾਈ ਜਾਂਦਾ ਦਸ਼ਮੇਸ਼ ਤੇ। ਮਹਾ ਚੱਲ ਅੱਜ ਇਹਦੇ ਪਰੇ ਬਣਾਉਂਦੇ ਆ ਬਲੌਗ ਆਪਾਂ, ਕਿ ਨਹੀਂ?
ਚੱਲਣਗੇ ਹਾਲੇ, ਅਸਲੀ ਤਾਂ ਜ਼ਿਆਦਾ ਚੱਲਣਾ। ਕੱਲ ਨੂੰ ਗੁਰਵਾਰ ਦੂਗਾ।
ਕੱਲ ਨੂੰ ਦੂਜੀ ਸਟੈਂਡਰਡ ਪਰ ਬਣਾਉਂਗੇ ਆਪਾਂ, ਠੀਕ ਹੈ ਨਾ? ਹੁਣ ਮੈਂ ਗੋਗੀ ਨੂੰ ਭੇਜੂਗਾ ਕੱਲ ਨੂੰ ਦਸ਼ਮੇਸ਼ ਪਰ, ਕੱਲ ਨੂੰ ਦਸ਼ਮੇਸ਼ ਤੇ ਗੋਗੀ ਨੂੰ ਭੇਜਦੇ ਆ।
ਹਾਂ, ਉੱਥੇ ਬਿਠਾ ਕੇ ਫਿਰ ਇਹਨੇ ਉੱਥੇ ਨੂੰ ਜਾਣਾ ਨਾ, ਸੰਦੀਪ ਨੂੰ ਜਾਊਗਾ ਫਿਰ ਇਹ ਵਢਾ ਕੇ ਪਾਉਣਾ।
ਲਾ ਕੇ ਕਮੈਨ ਫਿਰ ਉੱਥੇ ਇਕੱਲੇ ਹੀ ਰਹੂਗਾ।
ਨਾ ਨਾ ਨਾ, ਵਢਾ ਕੇ।
ਅੱਛਾ, ਮਾਮੇ ਕੋਲ ਛੱਡ ਕੇ ਵਢਾ ਕੇ ਜਾਊਗਾ। ਠੀਕ ਹੈ, ਠੀਕ ਹੈ, ਠੀਕ ਹੈ।
ਹਲਦੀ ਫੁੱਲ ਆ।
ਹਲਦੀ ਕਿਵੇਂ ਆ ਗੋਗੀ?
ਕਿਸੇ ਰਿਸ਼ਤੇਦਾਰ ਨੂੰ ਚਾਹੀਦੀ ਹੋਵੇ ਮੇਰੇ ਵੀਰ ਭਾਈ ਨੂੰ, ਦੋ ਦੋ ਫਸਲਾਂ ਕੱਢੀਆਂ ਐਤਕੀ।
ਦੋ ਦੋ ਹਲਦੀ ਫੁੱਲ ਹੈ ਜੀ। ਗੋਗੀ ਕਹਿੰਦਾ ਜੇ ਕਿਸੇ ਨੂੰ ਚਾਹੀਦੀ ਹੋਈ ਭਾਈ ਦੱਸਿਓ, ਫਸਲਾਂ ਦੋ ਦੋ ਗੱਡੀਆਂ। ਰੇ ਵੀ ਚੰਗਾ ਪਾਇਆ।
ਇਹ ਚੰਗਾ ਵਾਇਆ।
ਅਸਲ 'ਚ ਇਹ ਪਨੀਰੀ ਕਿੰਨੀ ਤੇ ਹੋ ਗਿਆ ਥੋੜਾ ਜਿਹਾ, ਪਨੀਰੀ ਆਪਾਂ ਨੂੰ।
ਫੁੱਲ ਮੋੜ ਤਾ ਖੇਤ ਆਪਣਾ ਤਜਰਬੇ
ਪਨੀਰੀ ਥੋੜੀ ਜਿਹੀ ਉਹ ਲੱਗ ਗਈ।
ਹਾਂ
ਆ ਕੇ ਆਪਾਂ 47 4800 ਕਹਿ ਦੇਣਾ।
ਗੋਗੀ, ਪੜਾ ਹੋ ਜਾ ਤੂੰ, ਅੱਜ ਟੈਂਕ ਭਰ ਭਰ ਲਿਆ ਰਹੇ ਆ। ਆਉਣ ਦੇ, ਆਉਣ ਦੇ, ਆਉਣ ਦੇ, ਅੱਗੇ ਆਉਣ ਦੇ, ਭਰ ਭਰ ਕੇ ਆਉਣ ਦੇ ਟੈਂਕ। ਹਾਂ, ਟੈਂਕਾਂ ਦਾ ਆਈਡੀਆ ਲੱਗ ਰਿਹਾ ਵੀ ਕਿੰਨੇ ਟੈਂਕ ਪੈ ਗਏ।
ਆ ਦੇਖਣਾ ਕਿ ਵਿੱਚ ਖੜ ਕੇ ਪਾਉਣ ਲੱਗ ਜਾਂਦਾ ਇਹ।
ਹਾਂ, ਤੂੰ ਕਦੇ ਹਟ ਗਿਆ? ਹਟਦਾ ਨਹੀਂ ਤੂੰ। ਪੰਜਵਾਂ ਆ ਗਿਆ ਇਹ, ਪੂਰਾ ਭਰ ਕੇ ਲਿਆਈ ਐਨ ਫੁੱਲ। ਨਿੱਗਰ ਰਾਤ ਤਾਂ ਤੇਰੀ ਲੱਗਣੀ ਆ ਮੱਲ ਇਹ ਭਾਗਿਆ ਚ।
ਇਹਦਾ ਨਿਕਲ ਹੀ ਜਾਂਦੀ ਹੈ।
ਫੌਜੀ ਕਹਿੰਦਾ ਤੂੰ ਉੱਥੇ ਆ ਜੀ ਸ਼ਾਮ ਨੂੰ, ਕਹਿੰਦਾ ਤੂੰ ਉੱਥੇ ਹੀ ਰਹੀਂ ਫਿਰ ਮੈਂ ਆ ਜਾਊਂਗਾ। ਕਹਿੰਦਾ ਪਹਿਲੇ ਦਿਨ ਰਾਤ ਬੁਲਾਉਂਗੇ ਤੈਨੂੰ।
ਕਹਿੰਦਾ ਨਿੱਗਰ ਰਾਤ ਤਾਂ ਲੱਗਣੀ ਆ ਤੇਰੀ ਗੋਗੀ।
ਹੁਣ ਤਾਂ ਤੇਰਾ ਸੀਜ਼ਨ ਸ਼ੁਰੂ ਆ ਹਾਲੇ।
ਹਾਂ, ਇਹ ਬਾਈ ਡਰਦੇ ਨੇ ਚੱਕੀ। ਅਸਲ ਚ ਪਰਸੋਂ ਨੂੰ ਮੀਂਹ ਬਹੁਤ ਦੱਸਿਆ ਵਾ ਉਰੇ, ਫਿਰ ਚੈਨ ਵਾਲੀ ਵੀ ਨਹੀਂ ਚੱਲਦੀ, ਉਹ ਸਿਸਟਮ ਆ ਉਰੇ। ਜੀਰੀ ਇੰਨੀ ਵੀ ਆਪਣੀ ਨਰਮ ਨਹੀਂ ਜਣੀ, ਬਹੁਤ ਸੋਹਣੀ ਗੱਠ ਚ ਟਾਮਾ ਟਾਮਾ ਦਾਣਾ ਹਰਾ।
5-7 ਮਿੰਟ ਲੱਗ ਜਾਂਦਾ।
ਕਹਿੰਦਾ ਉਹ ਬਾਈ ਪੀ ਤਾਂ ਮਾਰ ਦੇ, ਕਹੀ ਚਾਚਾ ਕਹ ਪੀ ਤਾਂ ਮਾਰ ਦੇ।
ਆ ਠੀਕ ਆ, ਹੁਣ ਤਾਂ ਠੀਕ ਬਚਦੀ ਆ। ਉਹ ਬਹੁਤ ਵਧੀਆ ਨਿਕਲ ਰਹੀ ਆ, ਝਾੜ ਵਧੀਆ।
ਬਹੁਤ ਸੋਹਣੀ, ਬਹੁਤ ਸੋਹਣੀ।
ਹਾਂ, ਆਵਾਜ਼ ਦੇਖ ਤੂੰ ਗੋਗੀ, ਆਵਾਜ਼ ਕੀ ਬਾਤ ਹੈ, ਸ਼ਾਨਦਾਰ ਆਵਾਜ਼।
ਉਹਦੇ ਵਾਂਗ ਕਰਦਾ ਉਹਦਾ ਬਹੁਤ ਆ।
ਲੈ ਤਾਂ ਹੁਣ ਲੱਗਿਆ ਪਹਿਲਾ ਮੀਡੀਅਮ, ਪਹਿਲਾਂ ਲੋ ਲੱਗ ਗਿਆ ਤਾਂ ਉਹ ਸਿਆਪਾ ਹੀ ਛੱਡਦਾ। ਅਰਜਨਾ ਦਾ ਲੋ ਜਿੱਥੇ ਇਹਦਾ ਮੀਡੀਅਮ ਪੈਂਦਾ ਉੱਥੇ ਲੋ ਲੱਗਦਾ, ਜਿੱਥੇ ਉਹਦਾ ਮੀਡੀਅਮ ਲੱਗਦਾ ਇਹਦਾ ਲੋ ਲੱਗ ਜਾਂਦਾ। ਆਹ ਚੱਕਰ ਪੈਂਦੇ ਆ।
ਵਜਨ ਕਰੀਬ ਤੱਕ ਆਉਂਦਾ।
ਵਜਨ ਤਾਂ ਇਹ ਟਰਾਲੀ ਉੱਥੇ ਨੂੰ ਟਰੈਕਟਰ ਨੂੰ ਦੱਸੂਗੀ ਰੋਡ ਪਰ ਨੂੰ ਚੜਨਾ।
ਜਿਹੜੀ ਨਿੱਗਰ ਆ। ਮੈਂ ਦੇਖ ਕੇ ਦੱਸ ਕੇ ਯਾਰ ਮੁੱਲ ਮੁੜਿਆ ਆ ਆਪਣਾ ਪੂਰਾ 7 ਕਿਲੋ ਪਾਇਆ ਤਾਂ ਆਪਣੀ 23 ਦੀ ਆ ਜਾਣੀ, 23 24 ਦੀ ਆ ਉਸ ਟਾਈਮ
ਬਹੁਤ ਬਹੁਤ ਹੈ।
ਠੀਕ ਹੈ, ਜ਼ਮੀਨ ਦੇ ਹਿਸਾਬ
23 ਚੋਂ 20 ਦੀ ਵੀ ਆ ਗਈ, ਨਜ਼ਾਰਾ ਆਪਣਾ।
ਉਹ ਸ਼ੁਕਰ ਕਰ ਦੇਤੀ ਰੱਬ ਨੇ, ਵੱਢਣ ਦੇਤੀ।
ਹਾਂ ਨਹੀਂ, ਆਪਾਂ ਮੰਡੀ ਜਾਣ ਜੋਗੇ ਹੈਗੇ ਆ, ਨਜ਼ਾਰਾ
ਅੱਜ ਜਿਵੇਂ ਦੇ ਖੇਤ ਤੇ,
ਹਿਸਾਬ ਨਾਲ ਵੀ ਠੀਕ ਆ,
ਹੈ।
ਅੱਜ ਜਿਵੇਂ ਦੇ ਖੇਤ ਤੇ ਮਨਵੀਰ ਸਾਨੂੰ ਤਾਂ ਡਰ ਤਾਂ ਵੀ ਉਰੇ ਲੈ ਵੀ ਹੋ ਗਈ
ਜ਼ਮੀਨ ਦੇ ਹਿਸਾਬ ਨਾਲ ਵੀ ਠੀਕ ਆ।
ਜ਼ਮੀਨ ਇਹਦੇ ਚ ਤਾਂ ਗਾਹਾਂ ਨੂੰ ਦੇਖੀ ਤੂੰ ਕਹੀ ਜੀ ਕੱਢਣੀ ਅਸੀਂ ਨੇ ਐਤਕੀ ਤਾਂ। ਨਹੀਂ
ਨਾਲ।
ਨਾ, ਮੈਂ ਤਾਂ ਨਹੀਂ ਟੀਚਰ ਕਰੀ, ਆਹ ਗੱਲ ਗਲਤ ਆ।
ਨਹੀਂ, ਕਹਿੰਦਾ ਇੱਕ ਇੱਕ ਤਾਂ ਨਿਕਲਿਆ ਹੀ, ਕਹਿੰਦਾ ਇੱਕ ਇੱਕ ਤਾਂ ਜਦ ਪਹਿਲੀ ਵਾਰ ਨਿਕਲੀ ਸੀ ਨਾ ਸਾਰੇ ਗਏ।
ਨਾ ਨਾ, ਮੈਂ ਆਪਾਂ ਤਾਂ ਨਹੀਂ ਟੀਚਰ ਕਰੀ, ਆਪਾਂ ਤਾਂ ਬਈ ਹਰੇਕ ਨੂੰ ਕਹਿੰਦੇ ਵਧੀਆ ਹੋ ਗਈ। ਮੈਂ ਕਿਹਾ
ਨਾ ਨਾ ਮਨਵੀਰ, ਜਦ ਇੱਕ ਇੱਕ ਬੱਲ ਨਿਕਲੇ ਤੀ ਜਦ ਤਾਂ ਬਹੁਤ ਦੁਖੀ ਕਰਿਆ ਸਾਨੂੰ ਲੋਕਾਂ ਨੇ,
ਹੋਊਗੀ,
ਨਾ, ਮੈਂ ਤਾਂ ਨਹੀਂ ਕਰਿਆ।
ਕਹਿੰਦੇ ਨਾ ਨਾ ਤੂੰ ਤਾਂ ਚੱਲ ਆਉਂਦਾ ਰਿਹਾ। ਇਹ ਤਾਂ ਇਹਦਾ ਡਿੱਬਿਆਂ 'ਚ ਇੱਕ ਸਿਫਤ ਹੈ, ਜਿੰਨੇ ਦਿਨ ਵੀ ਰੇਹ ਪਾਉਨੇ ਅਸੀਂ, ਇਹਨੇ ਆ ਕੇ ਝੋਲੀਆਂ ਸਾਡੇ ਨਾਲ ਪਵਾਈਆਂ ਵੀ ਬੰਦੇ ਨੇ, ਇਹ ਮਿਹਨਤ ਸਾਡੇ ਨਾਲ
ਹਾਂ, ਨਾ ਲੋਕ ਕਹਿੰਦੇ ਤੇ ਚੱਲ। ਹਾਂ,
ਇਹਨੂੰ ਪਤਾ ਲੱਗ ਜਾਂਦਾ।
ਕਰੀ। ਹਾਂ
ਮੈਂ ਤਾਂ ਖੇਤ ਚ ਆਇਆ ਤਾਂ ਮੈਂ ਕਿਹਾ ਚੱਲ ਕੰਬਾਈਨ ਚੱਲ ਰਹੀ ਹੈ, ਲੱਗਦਾ ਹੋ ਰਹੀ ਹੈ। ਮੈਂ ਕਿਹਾ ਚੱਲ ਦੇਖ ਕੇ ਆਈਏ।
ਦੋ ਟੈਂਕ ਫੁੱਲ ਆ ਆਪਣੇ ਕੋਲ, ਇੱਕ ਤਾਂ ਇਹਦੇ ਚੋਂ ਹੋ ਜਾਣਾ, ਇੱਕ ਉਹਦੇ ਚੋਂ ਹੋ ਜਾਣਾ।
ਹਾਂ,
ਇੱਕ ਉਧਰ ਫੁੱਲ ਪਿਆ,
1 2 3 3.5 ਕਿੱਲੇ ਵੱਢ ਹੋਣੇ ਆ, 3.5 ਤੋਂ ਮਾੜੀ ਮੋਟੀ ਕਨਾਲ ਖੰਡ ਉੱਪਰ,
ਚਾਹੇ ਦੋ ਤੇ ਮਾੜੀ ਮੋਟੀ ਵਾਧੇ ਹੋ ਗਏ।
ਨਹੀਂ ਨਹੀਂ, ਉਹ ਸਵਾ
ਸਵਾ ਸਵਾ 2.5
ਸਵਾ ਸਵਾ ਢਾਈ, ਢਾਈ ਦੇ ਵਿੱਚ ਅੱਧਾ ਹੋਰ ਜੋੜ
ਢਾਈ ਤਿੰਨ।
3।
ਤਿੰਨ, 3.5 ਕਿੱਲੇ ਵੱਢੇ ਜਾਣੇ।
ਫੇਰ ਮੈਂ ਹੋਰ ਕੀ ਕਹਿ ਫੇਰ ਯਾਰ ਤੂੰ ਜਜ਼ਬਾਤਾਂ ਤੇ ਤਾਰੀ ਕਾਬੂ ਨਹੀਂ ਰੱਖਦਾ ਤੂੰ।
3.5 ਕਿੱਲੇ।
ਚਲ ਉਹਨੇ ਚੰਗੀ ਤਰ੍ਹਾਂ ਸਮਝਾਤਾ।
ਉਹ ਗੋਗੀ ਦੀ ਰਾਤ ਲੱਗੂਗੀ ਲੱਗੂਗੀ। ਆ ਦੇਖੋ ਓਏ, ਆ ਦੇਖ, ਆ ਦੇ, ਆ ਦੇ, ਉਹ ਆ ਦੇ ਸਾਲਾ ਇੰਨੇ ਦੂਏ ਲੋਟ ਨਹੀਂ ਦਿਖਦੇ ਵੀਡੀਓ ਚ ਨੂੰ।
ਰਾਤ ਦਾ ਕੋਈ ਚੱਕਰ ਨਹੀਂ, ਰਾਤ ਨਹੀਂ ਲੱਗਦੀ, ਰਾਤ ਨਹੀਂ ਲੱਗਦੀ।
ਗੋਗੀ ਦੀ ਰਾਤ
ਹਾਂ,
ਉਹ ਨਹੀਂ ਲੱਗਦੀ ਉਰੋਂ।
ਲੱਗੂਗੀ।
ਮੈਂ ਤਾਂ ਹੁਣ ਤੇ ਫੋਨ ਕਰਨ ਲੱਗ ਜਾਣਾ ਉਹਨੂੰ ਵੀ
ਚੱਲ ਕੁਛ ਨਹੀਂ ਹੁੰਦਾ।
ਮਨਵੀਰ, ਗੋਗੀ ਦੀ ਰਾਤ ਲੱਗੂਗੀ ਲੱਗੂਗੀ।
ਨਾ ਹੈਗਾ ਹਰਾ ਦਾਣਾ ਮਾੜਾ ਜਿਹਾ।
ਰਾਤ ਨਹੀਂ ਲੱਗਣ ਦਿੰਦਾ।
ਹੈਗਾ ਹਲਦੀ ਵੀ ਆ ਨਾ, ਹਲਦੀ ਅਲੱਗ ਚਾਹੀਦੀ ਆ, ਸਮਝ ਗਿਆ?
ਹਲਦੀ
ਹਲਦੀ ਦਾ ਸ਼ਿਵਮ ਨੂੰ ਕਹਿ ਤਾ ਮੈਂ ਲੱਗ ਵੇਚਣੀ ਆ।
ਹਾਂ, ਹਲਦੀ ਆਪਣੀ ਅਲੱਗ ਵੇਚ ਕੇ ਆਉਣੀ ਆ।
ਹਾਂ, ਕਰਨ ਦੇ ਆਈ ਟਰਾਲੀ ਦੇ ਵਿੱਚ ਹੈਗਾ ਉਹ।
ਓ ਗੋਗੀ, ਤੈਨੂੰ ਗੱਲ ਕਹਾਂ ਇੱਕ, ਗੋਗੀ ਦੀ ਰਾਤ ਲੱਗੂਗੀ ਲੱਗੂਗੀ।
ਨਹੀਂ ਲੱਗਦੀ, ਰਾਤ ਨਹੀਂ ਲੱਗਦੀ। ਲੈ ਵੀ ਮੁੜ ਕੇ ਆਉਂਗਾ ਦੇਖੀ,
ਲੈ ਵੀ ਮੈਂ ਬਲੌਗ ਜਦੀ ਪਾਉਂਗਾ ਜਦ ਤੂੰ ਮੁੜ ਕੇ ਆਏਂਗਾ।
ਬਾ ਮੁੜ ਕੇ ਆਉਂਗਾ ਮੈਂ।
ਬਸ ਠੀਕ ਹੈ, ਜੇ ਤੇਰੀ ਰਾਤ ਲੱਗੀ ਤਾਂ ਹੁਣ ਬੇਇੱਜ਼ਤੀ ਨਾ ਕਰਾ ਦੀ ਹੁਣ ਮੇਰੀ। ਹੁਣ ਆੜਤ ਤੇਰੇ ਕੋਲ ਛੱਡਿਆ ਵਾ ਤਾਂ ਹੁਣ ਕਿੰਨੇ ਟਾਈਮ ਦਾ ਹਿਸਾਬ ਕਿਤਾਬ ਹੁਣ ਆਪਣਾ ਡਟਿਆ ਨਹੀਂ, ਠੀਕ ਹੈ ਨਾ?
ਰਾਤ ਨਹੀਂ ਲਾਉਂਦਾ ਭਾਵੇਂ ਸਾਲੇ ਨੂੰ ਇੱਕ ਬੋਗੀ
ਕਾਹਨੂੰ ਤੋਈ ਜਾਂਦਾ ਯਾਰ ਗੋਗੀ, ਇਹਨੇ ਚੜਨਾ ਨਹੀਂ ਉੱਥੇ ਨੂੰ ਚੜਾਈ ਫਿਰ ਟਰੈਕਟਰ ਨੇ।
ਲੈ ਲੈ ਤਾਂ ਦੋ ਟੈਂਕ ਫੁੱਲ ਟੀਸੀ ਕੱਢ ਕੇ ਲੈ ਕੇ ਜਾਣੀ ਆ ਇਹ ਪਤਾਰਸੀ ਵਾਲੇ ਖੇਤਾਂ 'ਚ।
ਚੜ ਜੂ।
ਇਹ ਤੇ ਧੂਆਂ ਬਹੁਤ ਮਾਰਦਾ ਈ। ਤੂੰ ਮੌਸਮ ਨਹੀਂ ਫੜਨ ਦਿੰਦੀ ਟਰਾਲੀ, ਮੈਂ ਇੰਨਾ ਦੱਸ ਦਿੰਦਾ।
ਤੋਰਾ ਵੀ ਬਹੁਤ ਆ ਗੋਗੀ, ਪਹਿਲੇ ਮੀਡੀਅਮ ਚ ਇਹਦਾ।
ਆ ਕੇ ਰਸਤਾ
ਗੱਲ ਤਾਂ ਆਏ ਸਾਰੀ।
ਮੂਰੇ ਆ ਜਾ।
ਹਾਂ, ਦਿਖਣੀ ਤਾਂ ਆਏ ਮੂਹਰੇ ਉਹਨੇ।
ਮੂਹਰੇ ਹੋ ਜਾ ਗੋਗੀ। ਇਹ ਤਾਂ 655 ਦਾ ਗੁੱਤੋਂ ਕਰ ਦਿੰਦੀ ਹੈ ਰਾਣੀ ਆਪਣੀ। ਮਾਲ ਵੀ ਚੰਗਾ ਪੈ ਜਾਂਦਾ ਇਹ ਚ, 100 ਕੁਆਂਟਲ ਲੈ ਜਾਂਦੀ ਹੈ ਪੂਰਾ, 100 102 ਇੰਨਾ ਚਲੇ ਜਾਂਦਾ ਇਹ ਚ।
ਆ ਮਾਲ ਤਾਂ ਬਹੁਤ ਜੀਰੀ
ਹਾਂ
ਕਣਕ ਤਾਂ ਫਿਰ ਜਾਂਦੀ ਹੋਣੀ ਆ 140 ਦੇ ਪਾਰ।
ਹਾਂ, ਟਰੈਕਟਰ ਦਾ ਤੋਰਾ ਚੰਗਾ।
ਹੂੰ ਹੂੰ
ਚੱਲ ਬਸ ਉਹ ਖੇਤ 'ਚ ਖੜਾ ਲੈਣੀ ਆ। ਉਹ ਆ ਗਈ ਵੱਢ ਕੇ ਰਾਣੀ ਆਪਣੀ, ਉੱਥੇ ਹੀ ਪਾਵਾਂਗੇ ਜਿਹੜਾ ਹੈਗਾ ਅੱਧਾ ਟੈਂਕ ਹੋਰ। ਐਨ ਫੁੱਲ ਹੋ ਗਈ ਟਰਾਲੀ। ਲਓ ਜੀ, ਬੜਾ ਫੋਰਮੈਨ ਕਰਾ ਰਿਹਾ, ਅੱਗੇ ਹੋ ਕੇ ਰਸਤਾ ਦੱਸ ਰਿਹਾ। ਬਾਬੇ ਵਾਲਾ ਗੇਅਰ ਲਈ ਆ ਰਿਹਾ ਤੀਆ ਲੋ। ਗੇਅਰਾਂ 'ਚ ਟੈਸਟਿੰਗ ਹੁੰਦੀ ਹੈ ਚੜਾਈ ਦੀ ਖਾਸੀ ਆ।
ਪਰ ਜਗ੍ਹਾ ਕੀਤੀ ਹੈ।
ਓ ਨਹੀਂ ਨਹੀਂ ਨਹੀਂ, ਪਰਾਂ ਹੋ ਜਾ। ਪਹਿਲੇ ਜਾਣਾ ਹੁਣ।
ਚੌਥੇ ਲੋਟ।
ਆਹੋ ਚੱਲ, ਪਹਿਲੇ ਚ ਤੀਏ ਚ ਤਾਂ ਬਹੁਤ ਥੋੜਾ ਘੱਟ ਜਾਂਦਾ ਭਾਈ। ਸਾਲਾ ਛੋਟੇ ਟਰੈਕਟਰ ਦਾ ਰਹਿੰਦਾ ਸਿਆਪਾ ਹੀ ਆ।
ਨਾ ਨਾ, ਬਹੁਤ ਔਖਾ ਯਾਰ, ਇਹਦਾ ਟਰੈਕਟਰ ਬੜਾ ਤਾ ਚੱਲ ਗਿਆ।
ਹਾਂ
ਧਰਤੀ ਪੱਟ ਮਾਰੀ ਉਹਨੇ ਪਹਿਲੇ ਹੀ ਪਿੱਛੇ ਤੇ ਮੋਈ।
ਗੋਗੀ ਟਾਇਰ ਘਮਾਈ ਜਾਂਦਾ, ਟਾਇਰਾਂ ਤੋਂ ਨਹੀਂ ਸਾਲਾ ਅਰਜਨ ਦੇ ਟਾਇਰ ਨਹੀਂ ਤੇ ਘੁੰਮਦੇ।
ਟਾਇਰ ਪੂਰੀ ਤੇ ਨਹੀਂ ਹਟਦਾ ਹੈਗਾ। ਹਾਂ, ਗੜਿਆ ਵਾ ਨਿਕਲਿਆ ਆਉਂਦਾ।
ਆਹ ਸਿਫਤ ਹੈ ਇਹਦੀ ਛੱਤੀ ਦੀ ਦੀ। ਹਾਂ ਓਕੇ ਮਨਵੀਰ, ਠੀਕ ਹੈ ਠੀਕ ਹੈ ਠੀਕ ਹੈ। ਚੱਲ ਕਟਰ ਧਰਾ ਦੀਏ।
ਦੇਖ ਲੈ, ਗੜਿਆ ਵਾ ਨਿਕਲਿਆ ਆਉਂਦਾ ਖੇਤ ਚ।